ਸਾਡੇ ਬਹੁਤ ਹੀ ਸਤਿਕਾਰਯੋਗ ਖੰਨਾ ਦੇ ਐਮਐਲਏ ਤੇ ਸਾਡੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ ਬਰਸਾਤਾਂ ਨੂੰ ਦੇਖਦੇ ਹੋਏ ਜਿਹੜੇ ਸ਼ਹਿਰ ਦੇ ਵਿੱਚ ਕਈ ਜਗ੍ਹਾ ਨਾ ਕੂੜੇ ਦੇ ਢੇਰ ਲੱਗੇ ਹੋਏ ਸੀਗੇ, ਅੱਜ ਅਸੀਂ ਉਹਨਾਂ ਦੀ ਸਫਾਈ ਕਰਾਈ ਆ। ਵਾਰਡ ਨੰਬਰ ਤਿੰਨ ਰੇਲਵੇ ਲਾਈਨ ਦੇ ਨਾਲ ਲੱਗਦਾ ਏਰੀਆ, ਜਿੱਥੇ ਲੋਕ ਕਾਫੀ ਸਮੇਂ ਤੋਂ ਕੂੜੇ ਦੇ ਪਏ ਢੇਰ ਦੀ ਇਸ ਸਮੱਸਿਆ ਤੋਂ ਪਰੇਸ਼ਾਨ ਸੀਗੇ। ਅਸੀਂ ਉਹਨੂੰ ਮੁੱਖ ਦੇਖਦੇ ਹੋਏ ਮੰਤਰੀ ਸਾਹਿਬ ਨੇ ਹਦਾਇਤ ਦਿੱਤੀ ਕਿ ਇਹਨਾਂ ਨੂੰ ਫੌਰਨ ਸਾਫ਼ ਕਰਾਇਆ ਜਾਵੇ, ਕਿਉਂਕਿ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ ਹੈ। ਤਾਂ ਕਰਕੇ ਅਸੀਂ ਆ ਸਾਰੇ ਢੇਰ ਨੂੰ ਅੱਜ ਸਾਫ਼ ਕਰਾਇਆ। ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਆ ਕਿ ਆਪਾਂ ਵੱਧ ਤੋਂ ਵੱਧ ਇਹਦਾ ਵੱਧ ਚੜ੍ਹ ਕੇ ਸਾਥ ਦਈਏ, ਕਿ ਜਿੱਥੇ ਕਿਤੇ ਵੀ ਤੁਹਾਨੂੰ ਲੱਗਦਾ ਕੂੜੇ ਦਾ ਢੇਰ ਆ, ਉਹਨੂੰ ਕਮੇਟੀ ਵਿੱਚ ਦੱਸਿਆ ਜਾਵੇ। ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਕੂੜਾ ਤੁਸੀਂ ਬਾਹਰ ਸੁੱਟਣ ਨਾਲੋਂ ਜਿਹੜੇ ਤੁਹਾਡੇ ਘਰੇ ਕੂੜਾ ਚੁੱਕਣ ਵਾਲੇ ਆਉਂਦੇ ਆ, ਉਹਨਾਂ ਨੂੰ ਪਾਇਆ ਜਾਵੇ। ਇਹੀ ਅਸੀਂ ਤੁਹਾਡੇ ਨਾਲ ਅਪੀਲ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਨੰਬਰ ਤਿੰਨ ਦੇ ਵਿੱਚ ਅਸੀਂ ਸਾਡੇ ਇੰਚਾਰਜ ਰਾਧੇ ਸ਼ਾਮ ਜੀ ਦੇ ਰਿਕੁਐਸਟ ਦੇ ਉੱਤੇ ਇਹ ਕੰਮ ਜੋ ਸਫਾਈ ਦਾ ਸ਼ੁਰੂ ਕੀਤਾ ਹੈ। ਮੈਂ ਆਮ ਜਨਤਾ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਸਾਡੇ ਮੰਤਰੀ ਸਾਹਿਬ ਦਾ ਇੱਕ ਸਖਤ ਆਦੇਸ਼ ਹੈ ਕਿ ਕਿਤੇ ਵੀ ਕੂੜੇ ਦਾ ਢੇਰ ਜਾਂ ਕਿਤੇ ਵੀ ਗੰਦਗੀ ਨਾ ਨਜ਼ਰ ਆਵੇ, ਤੇ ਅਸੀਂ ਸਾਰਿਆਂ ਨੇ ਇਸ ਚੀਜ਼ ਦਾ ਖੁਦ ਵੀ ਉਹਨਾਂ ਦਾ ਸਾਥ ਦੇਣਾ, ਕਿਉਂਕਿ ਹਰ ਵਾਰਡ ਦੇ ਵਿੱਚ ਗੱਡੀਆਂ ਲਾਈਆਂ ਗਈਆਂ ਕੂੜਾ ਕਲੈਕਸ਼ਨ ਕਰਨ ਲਈ। ਸਿਰਫ ਸੌ ਰੁਪਏ ਦਾ ਕੋਈ ਬਹੁਤ ਬੜਾ ਯੋਗਦਾਨ ਨਹੀਂ ਹੈ ਕਿ ਜੋ ਤੁਸੀਂ ਉਹ ਕਰ ਨਹੀਂ ਸਕਦੇ, ਪਰ ਇੱਥੇ ਲਿਆ ਕੇ ਕੂੜਾ ਸਿੱਟਣ ਨਾਲੋਂ ਜੇ ਤੁਸੀਂ ਪ੍ਰਸ਼ਾਸਨ ਦਾ ਵੀ, ਆਪਣਾ ਵੀ ਔਰ ਸਰਕਾਰ ਦਾ ਵੀ ਖਿਆਲ ਰੱਖੋ ਤੇ ਆਪਣੇ ਬੱਚਿਆਂ ਦੀ ਸਿਹਤ ਦਾ ਖਿਆਲ ਰੱਖੋ, ਤਾਂ ਇਸ ਕੂੜੇ ਤੋਂ ਜ਼ਰੂਰ ਪਰਹੇਜ਼ ਕਰੋ। ਤੇ ਮੈਂ ਬੇਨਤੀ ਕਰੂੰਗਾ ਕਿ ਗੱਡੀਆਂ ਤੁਹਾਡੇ ਵਾਰਡ ਦੇ ਵਿੱਚ ਆਉਂਦੀਆਂ ਨੇ, ਗੱਡੀਆਂ ਨਹੀਂ ਆਉਂਦੀਆਂ, ਉਹਦੇ ਲਈ ਵੀ ਟੋਲ ਫ੍ਰੀ ਨੰਬਰ ਇਸ਼ੂ ਕੀਤਾ ਗਿਆ ਕਿ ਤੁਸੀਂ ਗੱਡੀ ਫੋਨ ਕਰਕੇ ਮੰਗਾ ਸਕਦੇ ਹੋ। ਪਰ ਪਰਹੇਜ਼ ਕਰਨਾ ਇਹੀ ਕਿ ਕੂੜੇ ਤੋਂ ਜੇ ਬਚਾਂਗੇ ਤਾਂ ਅਸੀਂ ਬਿਮਾਰੀਆਂ ਤੋਂ ਬਚੇ ਰਹਾਂਗੇ, ਅਦਰਵਾਈਜ਼ ਫਿਰ ਸਾਨੂੰ ਬਚਾਉਣ ਵਾਲਾ ਕੋਈ ਨਹੀਂ ਹੈ। ਧੰਨਵਾਦ।
ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਦੇਖੋ, ਸੜਕ ਦੇ ਕਿਨਾਰੇ ਤੇ ਕਿੱਡੀ ਵੱਡੀ ਤਾਦਾਦ ਦੇ ਵਿੱਚ ਕੂੜਾ ਪਿਆ ਸੀ। ਉੱਥੋਂ ਦੀ ਲੈ ਕੇ ਇੰਨੀ ਦੂਰ ਤੱਕ ਕਰੀਬ ਘੱਟੋ ਘੱਟ ਇਹ ਪੰਜਾਹ ਮੀਟਰ ਦਾ ਏਰੀਆ ਹੈ ਜਿੱਥੇ ਕੂੜਾ ਫੈਲਿਆ ਹੋਇਆ ਹੈ। ਇਹ ਕੂੜਾ ਕਿੱਥੋਂ ਆਇਆ? ਇਹ ਲੋਕ ਹੀ ਸਿੱਟਦੇ ਨੇ।
ਲੋਕਾਂ ਨੂੰ ਚਾਹੀਦਾ ਹੈ ਕਿ ਸਫਾਈ ਰੱਖਣ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰੋ। ਜਿਵੇਂ ਕਿ ਅਵਤਾਰ ਸਿੰਘ ਮਾਨ ਜੀ ਨੇ ਕਿਹਾ ਕਿ ਗੱਡੀਆਂ ਲੱਗੀਆਂ ਨੇ ਤੇ ਸੌ ਰੁਪਇਆ ਦੇਣ ਦੇ ਵਿੱਚ ਤੁਹਾਨੂੰ ਕੀ ਹਰਜ ਹੈ? ਸੌ ਰੁਪਇਆ ਦਿਓਗੇ ਤਾਂ ਗੱਡੀਆਂ ਤੁਹਾਡੇ ਘਰੋਂ ਕੂੜਾ ਲੈ ਕੇ ਜਾਣਗੀਆਂ। ਅਗਰ ਗੱਡੀਆਂ ਨਹੀਂ ਆਉਂਦੀਆਂ ਤਾਂ ਟੋਲ ਫ੍ਰੀ ਨੰਬਰ ਦੇ ਉੱਤੇ ਉਹਨਾਂ ਨੂੰ ਆਪਣਾ ਇਤਰਾਜ਼ ਦਰ- ਦਰਜ ਕਰਾਓ। ਜੇ ਸਫਾਈ ਹੋਊਗੀ ਤਾਂ ਵਾਤਾਵਰਣ ਸ਼ੁੱਧ ਹੋਊਗਾ। ਇਹ ਜਿਹੜੀ ਬਦਬੂ ਇਹਦੇ ਵਿੱਚ ਉਪਜ ਰਹੀ ਹੈ ਕੂੜਾ ਚੱਕਣ ਲੱਗਿਆਂ, ਉਹ ਅਸੀਂ ਮੂੰਹ ਦੇ ਨਾਲ ਬਿਆਨ ਕਰ ਸਕਦੇ ਹਾਂ। ਇਸ ਵੀਡੀਓ ਦੇ ਵਿੱਚ ਸੁਗਾ ਉਹਦੀ ਬਦਬੂ ਦੀ ਉਹ ਨਹੀਂ ਸੁੰਘੀ ਜਾ ਸਕਦੀ, ਤੁਸੀਂ ਬਦਬੂ ਨਹੀਂ ਸੁੰਘ ਸਕਦੇ। ਸੋ ਲਿਹਾਜ਼ਾ ਇਹੀ ਬੇਨਤੀ ਹੈ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਵਿੱਚ ਸਹਿਯੋਗ ਦਿਓ। ਜੇ ਗੰਦਗੀ ਨਹੀਂ ਹੋਊਗੀ ਤਾਂ ਵਾਤਾਵਰਣ ਸਾਫ਼ ਹੋਊਗਾ, ਵਾਤਾਵਰਣ ਦੂਸ਼ਿਤ ਹੋਊਗਾ ਤਾਂ ਬਿਮਾਰੀਆਂ ਫੈਲਣਗੀਆਂ। ਬਿਮਾਰੀਆਂ ਨੂੰ ਸੱਦਾ ਦੇਣ ਲਈ ਅਸੀਂ ਖੁਦ ਜ਼ਿੰਮੇਵਾਰ ਹਾਂ। ਇਸ ਚੀਜ਼ ਦਾ ਸਾਨੂੰ ਆਪਣਾ ਸੋਚਣਾ ਚਾਹੀਦਾ ਹੈ, ਆਪਣੇ ਇਲਾਕੇ ਬਾਰੇ ਸੋਚਣਾ ਚਾਹੀਦਾ, ਆਪਣੇ ਸਮਾਜ ਬਾਰੇ ਸੋਚਣਾ ਚਾਹੀਦਾ। ਇਸ ਲਈ ਆਪ ਸਭ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਤੁਸੀਂ ਖੁਦ ਵੀ ਸਹਿਯੋਗ ਦਿਓ ਤਾਂ ਕਿ ਇੱਕ ਚੰਗਾ ਅਤੇ ਸ਼ੁੱਧ ਵਾਤਾਵਰਣ ਦਾ ਨਿਰਮਾਣ ਕੀਤਾ ਜਾ ਸਕੇ। ਧੰਨਵਾਦ।